ਸਤਿ ਸ਼੍ਰੀ ਅਕਾਲ। ਪੰਜਾਬ ਵਿੱਚ ਪਾਣੀ ਕਰਕੇ ਹਾਲਾਤ ਕਾਫੀ ਖਰਾਬ ਹੋ ਚੁੱਕੇ ਨੇ। ਬਹੁਤ ਸਾਰੇ ਪਿੰਡ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਹਨ, ਜਿਵੇਂ ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ, ਅੰਮ੍ਰਿਤਸਰ ਦੇ ਇਲਾਕਿਆਂ ਦੇ ਪਿੰਡ ਜਾਂ ਸਤਲੁਜ ਦੇ ਨਾਲ ਲੱਗਦੇ ਪਿੰਡ। ਪਾਕਿਸਤਾਨ ਦੇ ਵਿੱਚ ਵੀ ਕਾਫੀ ਹਾਲਾਤ ਖਰਾਬ ਨੇ। ਬਾਕੀ ਅਸੀਂ ਅੱਜ ਗੱਲ ਪੰਜਾਬ ਦੇ ਹਾਲਾਤਾਂ ਦੀ ਨਹੀਂ, ਬਲਕਿ ਖਬਰਾਂ ਵਿੱਚ ਦੱਸੇ ਜਾ ਰਹੇ ਇੱਕ ਸ਼ਬਦ ਕਿਊਸਿਕ ਦੀ ਗੱਲ ਕਰਾਂਗੇ। ਅਸੀਂ ਹਰ ਰੋਜ਼ ਦੇਖ ਰਹੇ ਹਾਂ ਕਿ 45,000 ਕਿਊਸਿਕ ਜਾਂ 1 ਲੱਖ ਜਾਂ 2 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਹੈ। ਕਿਊਸਿਕ ਦਾ ਕੀ ਮਤਲਬ ਹੈ? ਆਓ ਸਮਝਦੇ ਹਾਂ ਆਸਾਨ ਭਾਸ਼ਾ ਵਿੱਚ। ਇੱਕ ਕਿਊਸਿਕ ਮਤਲਬ 1 ਕਿਊਬਿਕ ਫੁੱਟ, ਮਤਲਬ 1 ਫੁੱਟ ਚੌੜਾ, 1 ਫੁੱਟ ਲੰਬਾ ਤੇ 1 ਫੁੱਟ ਗਹਿਰਾ ਏਰੀਆ ਹੋਵੇ ਤੇ 1 ਸੈਕਿੰਡ ਵਿੱਚ ਉਹਦੇ ਵਿੱਚੋਂ ਕਿੰਨਾ ਪਾਣੀ ਨਿਕਲ ਰਿਹਾ ਹੈ। 1 ਫੁੱਟ ਦੇ ਘੇਰੇ ਵਿੱਚੋਂ 1 ਸੈਕਿੰਡ ਵਿੱਚ ਕਿੰਨਾ ਪਾਣੀ ਨਿਕਲਿਆ ਹੈ, ਉਸ ਨੂੰ 1 ਕਿਊਸਿਕ ਪਾਣੀ ਕਿਹਾ ਜਾਂਦਾ ਹੈ। 1 ਕਿਊਸਿਕ ਵਿੱਚ 1 ਸੈਕਿੰਡ ਵਿੱਚ 28.3 ਲੀਟਰ ਪਾਣੀ ਨਿਕਲਦਾ ਹੈ। 100 ਕਿਊਸਿਕ ਹੋਵੇ ਤਾਂ 2830 ਲੀਟਰ ਪਾਣੀ ਨਿਕਲੇਗਾ। ਜੇ 1 ਲੱਖ ਕਿਊਸਿਕ ਹੋਵੇ ਤਾਂ ਪਾਣੀ ਜਿਹੜਾ ਹੈ 28 ਲੱਖ ਲੀਟਰ 1 ਸੈਕਿੰਡ ਵਿੱਚ ਨਿਕਲੇਗਾ। ਜੇ ਉਸ ਨੂੰ 1 ਮਿੰਟ ਦੇ ਵਿੱਚ ਬਣਾਈਏ ਤਾਂ 16 ਕਰੋੜ 98 ਲੱਖ ਲੀਟਰ ਪਾਣੀ ਜਿਹੜਾ ਹੈ 1 ਮਿੰਟ ਦੇ ਵਿੱਚ ਨਿਕਲ ਜਾਏਗਾ, ਜੇਕਰ 1 ਲੱਖ ਕਿਊਸਿਕ ਪਾਣੀ ਛੱਡਿਆ ਗਿਆ। ਜੇ ਤੁਸੀਂ ਪਾਣੀ ਨੂੰ ਕੈਲਕੂਲੇਟ ਕਰਨਾ ਚਾਹੋ ਤਾਂ ਤੁਸੀਂ ਕਿਵੇਂ ਕਰ ਸਕਦੇ ਹੋ? ਜਿੰਨੇ ਕਿਊਸਿਕ ਦਾ ਪਤਾ ਕਰਨਾ ਹੈ, ਉਸ ਨੂੰ 28.3 ਨਾਲ ਗੁਣਾ ਕਰੋ ਅਤੇ ਫਿਰ ਉਸ ਨੂੰ 60 ਨਾਲ ਗੁਣਾ ਕਰ ਲਓ, ਤਾਂ ਤੁਹਾਨੂੰ 1 ਮਿੰਟ ਦਾ ਪਤਾ ਲੱਗੇਗਾ ਕਿ 1 ਮਿੰਟ ਦੇ ਵਿੱਚ ਕਿੰਨੇ ਕਿਊਸਿਕ ਦਾ ਜਿਹੜਾ ਪਾਣੀ ਨਿਕਲ ਰਿਹਾ ਹੈ। ਤੇ ਜੇ ਅੱਗੇ ਉਸ ਨੂੰ 60 ਨਾਲ ਗੁਣਾ ਕਰੋਗੇ ਤਾਂ 1 ਘੰਟੇ ਦਾ ਪਤਾ ਲੱਗੇਗਾ, ਤੇ ਅੱਗੇ ਫਿਰ ਜਿੰਨੇ ਵੀ ਘੰਟਿਆਂ ਨਾਲ ਤੁਸੀਂ ਕਰਨਾ ਚਾਹੋ ਕਰਕੇ ਤੇ ਤੁਹਾਨੂੰ ਪਤਾ ਲੱਗੇਗਾ ਕਿੰਨੇ ਘੰਟੇ ਦੇ ਵਿੱਚ ਜਿਹੜਾ ਹੈ ਕਿੰਨਾ ਲੀਟਰ ਪਾਣੀ ਨਿਕਲ ਰਿਹਾ ਹੈ। ਸੋ ਧੰਨਵਾਦ। ਬਾਕੀ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।